ਪਿਚਕਾਰੀਆਂ ਇਹੀ ਪਿਚਕਾਰੀਆਂ ਨੇ ਜੋ ਦੀਵਾਲੀ ਨੂੰ ਠਾਹ ਠਾਹ ਕਰਦੀਆਂ ਨੇ ਤੇ ਹੋਲੀ ਨੂੰ ਤੂ ਤੂ ਕਰਦੀਆਂ ਨੇ।
ਰੰਗ ਤੇ ਫੁੱਲ ਵਰਸਾ ਤੇ ਵਧੀਆ ਤਰੀਕੇ ਨਾਲ ਆਪਣਾ ਬੱਚਿਆਂ ਵਾਸਤੇ ਪਿਚਕਾਰੀਆਂ ਲੈ ਕੇ ਜਾਓ। ਮਾੜੀਆਂ ਚੀਜ਼ਾਂ ਤੋਂ ਬਚੋ, ਕਿਉਂਕਿ ਪੱਕੇ ਰੰਗ ਨਾ ਲਾਓ, ਕਿਉਂਕਿ ਪੱਕੇ ਰੰਗ ਬੱਚਿਆਂ ਦੇ ਚਮੜੀ ਨੂੰ ਵੀ ਖਰਾਬ ਕਰਦੇ ਹਨ, ਰਿਐਕਸ਼ਨ ਵੀ ਕਰ ਸਕਦੇ ਹਨ।
ਹੋਲੀ ਦਾ ਤਿਉਹਾਰ ਆ ਰਿਹਾ, ਅਸੀਂ ਵੇਖਦੇ ਹਾਂ ਖਾਸ ਕਰ ਸੁਨਾਮੀ ਗੇਟ ਦੀ ਗੱਲ ਕਰ ਲਈਏ ਤਾਂ ਦੁਕਾਨਾਂ ਬੜੀ ਖੂਬਸੂਰਤ, ਬੜੇ ਮਨਮੋਹਕ ਰੰਗ ਪਏ ਨੇ, ਪਿਚਕਾਰੀਆਂ ਪਈਆਂ ਨੇ।
ਦੇਖੋ, ਸੁਨਾਮੀ ਗੇਟ ਦਾ ਬਾਜ਼ਾਰ ਜਿਹੜਾ ਹੈਗਾ, ਮੈਂ ਦੇਖਦਾ ਪੰਜਾਬ ਦਾ ਜਾਂ ਇੰਡੀਆ 'ਚ ਬੜੇ ਦੂਰ ਤੱਕ ਇਹਨਾਂ ਦਾ ਮੈਸੇਜ ਜਾਂਦਾ ਹੈ।
ਹੋਲੀ ਦਾ ਤਿਉਹਾਰ ਆਪਸੀ ਭਾਈਚਾਰੇ ਪਿਆਰ ਦਾ ਪ੍ਰਤੀਕ ਦਾ ਤਿਉਹਾਰ ਆ ਹੋਲੀ। ਹੋਲੀ ਦੇ ਦਿਨ ਆਖਿਆ ਜਾਂਦਾ ਕਿ ਜੋ ਗਿਲੇ ਸ਼ਿਕਵੇ ਹੁੰਦੇ ਨੇ ਉਹ ਦੂਰ ਹੋ ਜਾਂਦੇ ਨੇ ਅਤੇ ਇੱਕ ਦੂਜੇ ਨੂੰ ਗੁਲਾਲ ਲਾਏ ਜਾਂਦੇ ਨੇ, ਖੂਬ ਹੋਲੀ ਖੇਡੀ ਜਾਂਦੀ ਹੈ। ਚਾਹੇ ਹੋਲੇ ਮਹੱਲੇ ਦੀ ਗੱਲ ਕਰ ਲਈਏ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਲਾ ਮਹੱਲਾ ਖੇਡਿਆ ਜਾਂਦਾ। ਜੇਕਰ ਵਰਿੰਦਾਵਨ ਦੀ ਗੱਲ ਕਰ ਲਈਏ ਤਾਂ ਉੱਥੇ ਫੁੱਲਾਂ ਦੀ ਹੋਲੀ ਖੇਡੀ ਜਾਂਦੀ ਆ। ਇਸ ਸਮੇਂ ਅਸੀਂ ਸੰਗਰੂਰ ਦੇ ਸੁਨਾਮੀ ਗੇਟ ਬਾਜ਼ਾਰ ਦੇ ਵਿੱਚ ਆ, ਜਿੱਥੇ ਹੋਲੀ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਹੋਲੀ ਤੋਂ ਪਹਿਲਾਂ ਦੀ ਜੋ ਤਸਵੀਰਾਂ ਨੇ ਤੁਸੀਂ ਵੇਖ ਸਕਦੇ ਹੋ ਕਿ ਬਾਜ਼ਾਰ ਖੂਬ ਰੰਗਾਂ ਦੇ ਨਾਲ ਖਿਲੇ ਹੋਏ ਨੇ ਅਤੇ ਜ਼ਿਆਦਾਤਰ ਗੱਲ ਕਰ ਲਈਏ ਤਾਂ ਬੱਚਿਆਂ ਦੀਆਂ ਜੋ ਆਈਟਮਾਂ ਨੇ, ਖਾਸ ਕਰ ਹੋਲੀ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੀਆਂ ਜੋ ਪਿਚਕਾਰੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਪਿਚਕਾਰੀਆਂ ਇੱਥੇ ਨਜ਼ਰ ਆ ਰਹੀਆਂ ਨੇ, ਚਾਹੇ ਉਹ ਗੰਨ ਪਿਚਕਾਰੀ ਹੋਵੇ ਜਾਂ ਫਿਰ ਸਕੂਲ ਬੈਗ ਦੀ ਸ਼ਕਲ ਦੇ ਉੱਤੇ ਪਿਚਕਾਰੀ ਬਣਾਈ ਗਈ ਹੋਵੇ, ਆਕਾਰ ਦਿੱਤਾ ਗਿਆ ਹੋਵੇ, ਪਿਚਕਾਰੀ ਹੀ ਪਿਚਕਾਰੀਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਕੀ ਹੁੰਦਾ ਸੀ, ਥੋੜ੍ਹਾ ਜਿਹਾ ਗੁਲਾਲ ਹੁੰਦਾ ਸੀ, ਹਰ ਕੋਈ ਵਿਅਕਤੀ ਟਿੱਕਾ ਲਾ ਦਿੰਦਾ ਸੀ ਜਾਂ ਗੱਲਾਂ ਤੇ ਲਾ ਦਿੰਦਾ ਸੀ, ਪਰ ਹੁਣ ਤਰ੍ਹਾਂ ਤਰ੍ਹਾਂ ਦੇ ਜੋ ਰੰਗ ਨੇ, ਤਰ੍ਹਾਂ ਤਰ੍ਹਾਂ ਦੇ ਰੰਗ ਇੱਥੇ ਨਜ਼ਰ ਆਉਂਦੇ ਨੇ, ਸਪਰੇਅ ਰੰਗ ਨਜ਼ਰ ਆਉਂਦਾ ਅਤੇ ਵੱਖ-ਵੱਖ ਤਰ੍ਹਾਂ ਦੇ ਜੋ ਰੰਗ ਨੇ ਉਹ ਇਸ ਜਗ੍ਹਾ ਦੇ ਉੱਤੇ ਨਜ਼ਰ ਆ ਰਹੇ ਨੇ। ਸਾਡੇ ਨਾਲ ਵੀਰ ਵੀ ਮੌਜੂਦ ਨੇ, ਗੱਲ ਕਰ ਰਹੇ ਨੇ। ਕੀ ਨਾਮ ਵੀਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਨੰਦਨ ਹੈ ਜੀ।
ਅਭਿਨੰਦਨ, ਜੇਕਰ ਗੱਲ ਕਰ ਲਈਏ ਹੋਲੀ ਤੇ ਇਸ ਵਾਰ ਕੀ ਵਿਸ਼ੇਸ਼ ਹੈ, ਕਿਉਂਕਿ ਬੱਚਿਆਂ ਲਈ ਅਸੀਂ ਵੇਖਿਆ ਕਿ ਤਰ੍ਹਾਂ ਤਰ੍ਹਾਂ ਦੀਆਂ ਪਿਚਕਾਰੀਆਂ ਨਜ਼ਰ ਆ ਰਹੀਆਂ।
ਹਾਂਜੀ, ਅੱਜ ਕੱਲ੍ਹ ਬਹੁਤ ਟਾਈਪ ਦੀ ਪਿਚਕਾਰੀਆਂ ਆ ਗਈਆਂ। ਪਹਿਲਾਂ ਜਿਵੇਂ ਇਕੱਲੇ ਸੁੱਕਾ ਰੰਗ ਹੁੰਦਾ ਸੀਗਾ ਜੀ, ਪਰ ਅੱਜ ਕੱਲ੍ਹ ਬੈਗ ਵਾਲੀਆਂ ਪਿਚਕਾਰੀਆਂ, ਟੈਂਕ ਵਾਲੀਆਂ ਜੀ, ਦੂਜੀਆਂ ਗੰਨ ਵਾਲੀਆਂ ਜੀ। ਅੱਜ ਕੱਲ੍ਹ ਸਪੈਸ਼ਲ ਇਲੈਕਟ੍ਰੋਨਿਕ ਪਿਚਕਾਰੀ ਜ਼ਿਆਦਾ ਚੱਲ ਰਹੀ ਹੈ ਜੀ, ਉਹ ਬੱਚਿਆਂ ਨੂੰ ਜ਼ਿਆਦਾ ਪਸੰਦ ਆ ਰਹੀ ਹੈ ਜੀ। ਬਾਕੀ ਵਧੀਆ ਚੱਲ ਰਿਹਾ ਤਿਉਹਾਰ ਸਾਰਾ, ਵਧੀਆ ਨਿਕਲ ਰਿਹਾ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਇਲੈਕਟ੍ਰੋਨਿਕ ਪਿਚਕਾਰੀ ਨਵੀਂ ਆਈ ਆ ਜੋ ਅੱਜ ਕੱਲ੍ਹ ਜ਼ਿਆਦਾ ਚੱਲ ਰਹੀ ਆ। ਵੈਸੇ ਤਾਂ ਪਿਚਕਾਰੀਆਂ ਇਹੀ ਪਿਚਕਾਰੀਆਂ ਨੇ ਜੋ ਦੀਵਾਲੀ ਨੂੰ ਠਾਹ ਠਾਹ ਕਰਦੀਆਂ ਨੇ ਤੇ ਹੋਲੀ ਨੂੰ ਤੂ ਤੂ ਕਰਦੀਆਂ ਨੇ।
ਤੁਸੀਂ ਵੇਖ ਵੀ ਸਕਦੇ ਹੋ ਕਿ ਜੋ ਸੰਗਰੂਰ ਦੇ ਬਾਜ਼ਾਰ ਨੇ ਉਹ ਖੂਬ ਸਜ ਚੁੱਕੇ ਨੇ ਹੋਲੀ ਦੇ ਤਿਉਹਾਰ ਦੇ ਮੱਦੇਨਜ਼ਰ। ਪਰ ਸ਼ਹਿਰ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਵੀ ਕਿਸ ਤਰ੍ਹਾਂ ਵੇਖਦੇ ਹੋ ਅੱਜ ਹੋਲੀ ਦਾ ਤਿਉਹਾਰ ਆਉਣ ਵਾਲਾ, ਪਰ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ।
ਦੇਖੋ ਜੀ ਸਿੱਧੂ ਸਾਹਿਬ, ਹੋਲੀ ਦਾ ਤਿਉਹਾਰ ਸਾਡੇ ਗੁਰੂਆਂ ਪੀਰਾਂ ਦਾ ਔਰ ਸਾਡੇ ਕ੍ਰਿਸ਼ਨ ਭਗਵਾਨ ਦਾ ਲਈ ਮਨਾਇਆ ਜਾਂਦਾ ਹੈ ਔਰ ਅਸੀਂ ਤਾਂ ਇਹੀ ਮੈਸੇਜ ਦੇਵਾਂਗੇ, ਇਹ ਕੈਮੀਕਲ ਰੰਗਾਂ ਨੂੰ ਛੱਡ ਕੇ ਜਿਹੜਾ ਗੁਲਾਲ ਦੀ ਵਰਤੋਂ ਕਰੋ, ਫੁੱਲਾਂ ਦੀ ਵਰਤੋਂ ਕਰੋ ਔਰ ਬਗੈਰ ਕੈਮੀਕਲ ਤੋਂ। ਕਿਸੇ ਦੇ ਅੱਜ ਕੱਲ੍ਹ ਦੇਖੋ ਰਿਐਕਸ਼ਨ ਵੀ ਕਰ ਜਾਂਦੇ ਨੇ ਕਈ ਰੰਗ, ਉਹ ਚੀਜ਼ਾਂ ਦਾ ਬਾਜ਼ਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ। ਔਰ ਅੱਜ ਜਿਹੜਾ ਬੱਚਿਆਂ ਦੀ ਪਿਚਕਾਰੀਆਂ ਚੱਲ ਰਹੀਆਂ ਨੇ, ਦੇਖੋ ਹਾਈਜੈਕ ਟਾਈਮ ਆ ਗਿਆ, ਇਸ ਕਰਕੇ ਪਿਚਕਾਰੀਆਂ ਵੀ ਐਟੋਮੈਟਿਕ ਹੋ ਗਈਆਂ ਔਰ ਬੱਚਿਆਂ ਦਾ ਖੇਡਣ ਦਾ ਸਮਾਂ ਵੀ ਚੇਂਜ ਹੋ ਗਿਆ। ਕਿਸੇ ਟਾਈਮ ਅਸੀਂ ਖੁਦ ਤਿਆਰ ਕਰਦੇ ਹੁੰਦੇ ਸੀ ਰੰਗ, ਫੁੱਲ ਫੁੱਲ ਪੱਤਿਆਂ ਨਾਲ ਘਰਾਂ 'ਚ ਤਿਆਰ ਹੁੰਦਾ ਸੀ ਇਹ, ਮਗਰ ਅੱਜ ਇਹ ਤਿਉਹਾਰ ਧੂਮ ਧਮੱਕੇ ਨਾਲ, ਇਹ ਰੁਪਈਆਂ ਦਾ ਤਿਉਹਾਰ ਸੀ, ਅੱਜ ਲੱਖਾਂ ਦੇ 'ਚ ਹੋ ਗਿਆ, ਮਗਰ ਲੱਖਾਂ ਰੁਪਏ ਦੁਕਾਨਦਾਰਾਂ ਨੇ ਖਰਚਿਆ ਹੋਇਆ। ਅਸੀਂ ਕਹਿੰਦੇ ਵੀ ਸਾਰੇ ਆਪਣੇ ਘਰਾਂ ਦੇ ਵਿੱਚ ਇਹ ਤਿਉਹਾਰ ਵਾਸਤੇ ਰੰਗ ਰੋਗਨ, ਰੰਗ ਅਤੇ ਫੁੱਲ ਵਰਸਾ ਅਤੇ ਵਧੀਆ ਤਰੀਕੇ ਨਾਲ ਆਪਣਾ ਬੱਚਿਆਂ ਵਾਸਤੇ ਪਿਚਕਾਰੀਆਂ ਲੈ ਕੇ ਜਾਓ। ਮਾੜੀਆਂ ਚੀਜ਼ਾਂ ਤੋਂ ਬਚੋ, ਕਿਉਂਕਿ ਪੱਕੇ ਰੰਗ ਨਾ ਲਾਓ, ਕਿਉਂਕਿ ਪੱਕੇ ਰੰਗ ਬੱਚਿਆਂ ਦੇ ਚਮੜੀ ਨੂੰ ਵੀ ਖਰਾਬ ਕਰਦੇ ਹਨ, ਰਿਐਕਸ਼ਨ ਵੀ ਕਰ ਸਕਦੇ ਹਨ। ਮਗਰ ਹੋਲੀ ਦਾ ਤਿਉਹਾਰ ਮਨਾਵਾਂਗੇ ਔਰ ਧੂਮ ਧਮਾਕੇ ਨਾਲ ਮਨਾਵਾਂਗੇ। ਅਸੀਂ ਆਪਣੇ ਬੱਚਿਆਂ ਵਾਸਤੇ ਲੈਣ ਆਏ ਖੜ੍ਹੇ ਹਾਂ ਇੱਥੇ ਔਰ ਬੱਚਿਆਂ ਵਾਸਤੇ ਇਸ ਤਿਉਹਾਰ ਨੂੰ ਇਸ ਤਰੀਕੇ ਨਾਲ ਮਨਾਵਾਂਗੇ ਕਿ ਸ਼੍ਰੀ ਕ੍ਰਿਸ਼ਨ ਜੀ ਵਰਿੰਦਾਵਨ ਦੇ ਵਿੱਚ ਮਹੀਨਾ ਮਹੀਨਾ ਹੋਲੀ ਚੱਲਦੀ ਹੈ। ਸਾਡੇ ਅਨੰਦਪੁਰ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਹੈ, ਉੱਥੇ ਉਹਨਾਂ ਦਾ ਪੂਰਾ ਮੇਲਾ ਲੱਗਦਾ ਹੋਲਾ ਮਹੱਲੇ ਦਾ। ਉਹ ਇਹੀ ਪ੍ਰਤੀਕ ਦਿੰਦੇ ਆ ਕਿ ਇਹ ਪੰਜਾਬ ਪੂਰੇ ਹਿੰਦੁਸਤਾਨ ਦੀ ਭਾਈਚਾਰਕ ਸਾਂਝ ਦਾ ਮੈਸੇਜ ਦਿੰਦਾ ਹੈ ਹੋਲੀ ਦਾ ਤਿਉਹਾਰ। ਔਰ ਬਗੈਰ ਨਸ਼ਿਆਂ ਤੋਂ, ਬਗੈਰ ਦਾਰੂ ਪਾਣੀ ਤੋਂ ਅਸੀਂ ਕਹਿੰਦੇ ਤਿਉਹਾਰ ਮਨਾਓ ਔਰ ਧੂਮ ਧਮਾਕੇ ਨਾਲ ਤਿਉਹਾਰ ਮਨਾਓ ਔਰ ਆਪਣੇ ਘਰਾਂ ਦੇ ਵਿੱਚ ਉਹ ਜਿਹਾ ਮਾਹੌਲ ਨਾ ਪੈਦਾ ਕਰੋ ਕਿ ਜੇ ਕੋਈ ਕਲੇਸ਼ ਦਾ ਕਾਰਨ ਬਣੇ।
ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਪੁਲਿਸ ਅਤੇ ਕਿਸਾਨਾਂ ਵਿਚਕਾਰ ਜ਼ਬਰਦਸਤ ਧੱਕਾ ਮੁੱਕੀ ਹੋਈ ਹੈ ਅਤੇ ਇਸ ਧੱਕਾ ਮੁੱਕੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਈ ਕਿਸਾਨ ਜ਼ਖਮੀ ਹੋ ਗਏ ਨੇ।
ਜੀ ਬਿਲਕੁਲ, ਵਿਨੋਦ ਕੁਮਾਰ ਬੋਦੀ ਦਾ ਕਹਿਣਾ ਕਿ ਹੋਲੀ ਦਾ ਤਿਉਹਾਰ ਆ, ਇਸ ਕਰਕੇ ਰੰਗ ਲੈਣ ਆਏ ਸੀ ਬੱਚਿਆਂ ਦੇ ਲਈ। ਪਰ ਹੁਣ ਇਹਨਾਂ ਨੇ ਕਿਹਾ ਕਿ ਜਦੋਂ ਸਾਡਾ ਟਾਈਮ ਹੁੰਦਾ ਸੀ ਤਾਂ ਪੈਸਿਆਂ ਦੀ ਹੋਲੀ ਹੁੰਦੀ ਸੀ, ਪਰ ਹੁਣ ਲੱਖਾਂ ਕਰੋੜਾਂ ਦੀ ਹੋਲੀ ਹੋ ਗਈ ਆ।
ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜੰਮੂ ਕਟੜਾ ਐਕਸਪ੍ਰੈਸ ਵੇ ਦਾ, ਜੋ ਉੱਥੋਂ ਦੀ ਲੰਘ ਰਹੀ ਸੀ ਅਤੇ ਕਿਸਾਨ ਮੁਆਵਜ਼ੇ ਨੂੰ ਲੈ ਕੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਡਿਪਟੀ ਕਮਿਸ਼ਨਰ ਜਾਂ ਉੱਚ ਅਧਿਕਾਰੀਆਂ ਦੇ ਚੱਕਰ ਲਗਾ ਰਹੇ।
ਪਰ ਉੱਥੇ ਇਹਨਾਂ ਨੇ ਕਿਹਾ ਕਿ ਜਿੱਥੇ ਸਾਡੇ ਸਮੇਂ ਫੁੱਲਾਂ ਦੇ ਨਾਲ ਹੋਲੀ ਵੀ ਖੇਡੀ ਜਾਂਦੀ ਸੀ, ਪਰ ਹੁਣ ਇਲੈਕਟ੍ਰੋਨਿਕ ਜ਼ਮਾਨਾ ਆ ਗਿਆ, ਐਡਵਾਂਸ ਹੋ ਗਿਆ। ਪਰ ਇੱਥੇ ਹੋਰ ਵੀ ਦੁਕਾਨਦਾਰ ਵੀ ਨੇ ਤੇ ਸ਼ਹਿਰ ਵਾਸੀ ਵੀ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਹੈ ਸਰ?
ਪੁਰਸ਼ੋਤਮ ਗਾਬਾ।
ਗਾਬਾ ਸਾਹਿਬ, ਅਸੀਂ ਵੇਖਦੇ ਹਾਂ ਕਿ ਬੜੇ ਸੋਹਣੇ ਸੋਹਣੇ ਮਨਮੋਹਕ ਰੰਗ ਨੇ, ਪਰ ਉੱਥੇ ਹੀ ਖਾਸ ਕਰ ਪਿਚਕਾਰੀਆਂ ਬੜੀਆਂ ਨੇ ਦੁਕਾਨ ਦੇ ਉੱਤੇ।
ਗੱਲ ਇਹ ਹੈ ਜੀ, ਅੱਜ ਕੱਲ੍ਹ ਨਾ ਬੱਚਿਆਂ ਦੀ ਰਿਕੁਆਇਰਮੈਂਟ ਬਹੁਤ ਵਧੀਆ ਹੋ ਗਈ। ਬੱਚਾ ਹੁਣ ਛੋਟੀ ਮੋਟੀ 10-20 ਵਾਲੀ ਪਿਚਕਾਰੀ ਨਹੀਂ ਲੈਂਦਾ, ਵੱਡੀਆਂ ਪਿਚਕਾਰੀਆਂ, ਵੱਡੇ ਟੈਂਕ, ਵੱਡੀਆਂ ਗੰਨਾਂ, AK-47 ਵਾਲੀ ਗੰਨ, ਇਲੈਕਟ੍ਰੋਨਿਕ ਗੰਨਾਂ, ਇਲੈਕਟ੍ਰੋਨਿਕ ਸ਼ਾਵਰ, ਬਹੁਤ ਕੁਝ ਇਲੈਕਟ੍ਰੋਨਿਕ ਸਮਾਨ ਆ ਗਿਆ। ਔਰ ਬੜੀ ਖਾਸੀਅਤ ਤੇ ਕਮਾਲ ਦੀ ਗੱਲ ਇਹ ਹੈ, ਮੋਦੀ ਵਿਜ਼ਨ ਤੇ ਮੇਕ ਇਨ ਇੰਡੀਆ ਦੇ ਸਾਰੀ ਆਈਟਮਾਂ ਨੇ। ਇਹ ਹੁਣ ਚਾਈਨਾ ਤੋਂ ਕੋਈ ਮਾਲ ਇੰਪੋਰਟ ਨਹੀਂ ਹੁੰਦਾ, ਸਭ ਇੰਡੀਆ ਮੇਡ ਹੈ ਔਰ ਸਾਰਾ ਹੀ ਕਾਮਯਾਬ ਹੈ, ਸਾਰੇ ਕਾਮਯਾਬ। ਦੂਸਰੀ ਗੱਲ, ਜੇ ਮੈਂ ਗੁਲਾਲ ਦੀ ਗੱਲ ਕਰਾਂ ਤਾਂ ਗੁਲਾਲ ਹੁਣ ਸਾਰਾ ਨੈਚੁਰਲ ਗੁਲਾਲ ਵਿਕਦਾ, ਆਰਗੈਨਿਕ ਗੁਲਾਲ, ਹਰਬਲ ਗੁਲਾਲ। ਤੀਸਰੇ ਨੰਬਰ ਤੇ ਫਲਾਵਰ ਦਾ ਗੁਲਾਲ, ਜਿਹੜੇ ਫੁੱਲ ਹੁੰਦੇ ਨੇ, ਮੰਦਰਾਂ ਤੇ ਚੜ੍ਹਦੇ ਨੇ, ਉਹਨਾਂ ਨੂੰ ਉਤਰਨ ਤੋਂ ਬਾਅਦ ਉਹਨਾਂ ਨੂੰ ਪੀਸ ਕੇ ਹੱਥਾਂ ਨਾਲ ਰਗੜਾਈ ਕਰਕੇ ਫਿਰ ਉਹਨਾਂ ਦਾ ਗੁਲਾਲ ਬਣਾਇਆ ਜਾਂਦਾ। ਉਹ ਫਲਾਵਰ ਗੁਲਾਲ ਹੈ। ਫਰੂਟ ਦਾ ਵੀ ਗੁਲਾਲ ਸਾਡੇ ਕੋਲ ਮੌਜੂਦ ਹੈ। ਬਹੁਤ ਕਿਸਮ ਦੀਆਂ ਸਾਡੇ ਕੋਲ ਪਿਚਕਾਰੀਆਂ, ਬਹੁਤ ਕਿਸਮ ਦੇ ਗੁਲਾਲ ਅਵੇਲੇਬਲ ਨੇ। ਐਟੋਮੈਟਿਕ ਬੈਲੂਨ ਸਾਡੇ ਕੋਲ ਆ ਜਾਂਦੇ। ਇੱਕ ਅੱਜ ਕੱਲ੍ਹ ਸਿਲੰਡਰ ਦਾ ਬੜਾ ਰਿਵਾਜ ਹੈ। ਜਿਸ ਤਰ੍ਹਾਂ ਅੱਗ ਬੁਝਾਊ ਯੰਤਰ ਹੁੰਦਾ ਸਿਲੰਡਰ, ਉਸੇ ਤਰ੍ਹਾਂ ਦੀਆਂ ਸਾਡੇ ਕੋਲ ਪਿਚਕਾਰੀਆਂ ਵੀ ਨੇ। ਮਤਲਬ ਗਨ ਚਲਾਉਣ ਵਾਲੀਆਂ ਸਿਲੰਡਰ ਨੇ ਜਿਨ੍ਹਾਂ 'ਚੋਂ ਰੰਗ ਨਿਕਲਦਾ। ਵਨ ਸ਼ਾਟ ਹੈ, ਇੱਕ ਵਾਰੀ ਚਲਾ ਕੇ ਸਾਰਾ ਖਾਲੀ ਹੋ ਜਾਂਦਾ ਔਰ ਟਾਈਮਿੰਗ ਉਹਨਾਂ ਦੀ ਬਹੁਤ ਜ਼ਿਆਦਾ ਹੈ। ਜਿਵੇਂ 4 ਕਿਲੋ ਦਾ ਸਿਲੰਡਰ ਹੈ, ਅੱਧੇ ਤੋਂ ਪੌਣਾ ਘੰਟਾ ਚੱਲ ਜਾਂਦਾ ਹੈ। ਛੋਟੇ ਤੋਂ ਛੋਟਾ ਜਿਹੜਾ ਸਿਲੰਡਰ ਹੈ ਜਿਹਦੇ 'ਚ ਹੈ, ਉਹ ਵੀ ਲਗਭਗ 5-7 ਮਿੰਟ ਪੂਰੇ ਪ੍ਰੈਸ਼ਰ ਨਾਲ ਚੱਲਦਾ।
ਜੀ ਗਾਬਾ ਸਾਹਿਬ, ਜੇਕਰ ਗੱਲ ਕਰ ਲਈਏ, ਤੁਹਾਡੇ ਸਮੇਂ ਦੀ ਗੱਲ ਕਰ ਲੈਂਦੇ ਹਾਂ, ਤਾਂ ਹੋਲੀ ਵਾਲੇ ਦਿਨ ਇੱਕ ਗਾਣਾ ਬੜਾ ਮਸ਼ਹੂਰ ਹੁੰਦਾ ਸੀ ਹਿੰਦੀ, ਰੰਗ ਵਰਸੇ ਭੀਗੇ ਚੁਨਰਵਾ ਰੰਗ ਵਰਸੇ।
ਰੰਗ ਬਰਸੇ ਰੰਗ ਰੰਗ ਵਰਸੇ, ਬਿਲਕੁਲ ਸਹੀ ਗੱਲ ਹੈ। ਸਾਡੀ ਜਵਾਨੀ ਵੇਲੇ ਉਹ ਗੱਲ 'ਚ ਗਾਣਾ ਚੱਲਿਆ ਕਰਦਾ ਸੀ, ਭੀਗੇ ਚੁਨਰਵਾ ਰੰਗ ਬਰਸੇ। ਠੀਕ ਹੈ, ਅੱਜ ਕੱਲ੍ਹ ਉਹ ਗਾਣੇ ਪ੍ਰਾਚੀਨ ਹੋ ਗਏ, ਉਹਨਾਂ ਨੂੰ ਸੁਣਨ ਵਾਲੇ ਵੀ ਨਹੀਂ ਰਹੇ, ਮੇਰੇ ਵਰਗੇ ਸਭ ਤੁਰ ਗਏ, ਪਰ ਗਾਣਾ ਤਾਂ ਉਹ ਗਾਣਾ ਹੀ ਹੈ ਜੀ, ਬਿਲਕੁਲ ਨੈਚੁਰਲ ਹੈ ਉਹ।
ਜੀ ਜੀ ਬਿਲਕੁਲ, ਇਹਨਾਂ ਗਾਬਾ ਸਾਹਿਬ ਨੇ ਦੱਸਿਆ ਕਿ ਕਿੰਨੇ ਤਰ੍ਹਾਂ ਦੇ ਜੋ ਨੈਚੁਰਲ ਰੰਗ ਨੇ ਉਹ ਆ ਰਹੇ ਨੇ ਮਾਰਕੀਟ ਦੇ ਵਿੱਚ। ਪਰ ਹੁਣ ਜੇਕਰ ਪਿਚਕਾਰੀਆਂ ਦੀ ਗੱਲ ਕਰ ਲਈਏ, ਬੱਚਿਆਂ ਦੀ ਪਿਚਕਾਰੀਆਂ ਦੀ ਆਉਣੇ, ਕਿਉਂਕਿ ਜ਼ਿਆਦਾਤਰ ਬੱਚੇ ਖੇਡਦੇ ਨੇ ਇਹਨਾਂ ਨੂੰ, ਤਾਂ ਤਰ੍ਹਾਂ ਤਰ੍ਹਾਂ ਦੀਆਂ ਪਿਚਕਾਰੀਆਂ ਨੇ। ਦੱਸਿਆ ਜਾ ਰਿਹਾ ਕਿ ਇਲੈਕਟ੍ਰੋਨਿਕ ਪਿਚਕਾਰੀ ਵੀ ਇੱਥੇ ਨਜ਼ਰ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੀਆਂ ਪਿਚਕਾਰੀਆਂ ਇੱਥੇ ਨਜ਼ਰ ਆ ਰਹੀਆਂ ਨੇ।
ਇਲੈਕਟ੍ਰੋਨਿਕ।
ਤੁਸੀਂ ਵੇਖ ਸਕਦੇ ਹੋ ਇਲੈਕਟ੍ਰੋਨਿਕ ਚਾਰਜ ਲੈਵਲ ਨੇ। ਇਹ ਕੀ ਚਾਰਜ ਲੈਵਲ ਨੇ?
ਚਾਰਜੇਬਲ, ਹਾਂਜੀ, ਸਭ ਚਾਰਜੇਬਲ ਪਿਚਕਾਰੀਆਂ ਨੇ ਜੀ।
ਚਾਰਜੇਬਲ, ਇੱਕ ਵਾਰੀ ਚਾਰਜ ਕਰਕੇ 3 ਘੰਟੇ ਦੀ ਐਵਰੇਜ ਦੇ ਜਾਂਦੀ ਹੈ।
ਇੱਕ ਆਹ ਚੀਜ਼ ਹੋ ਗਈ, ਇਹ ਵੀ ਇਲੈਕਟ੍ਰੋਨਿਕ ਪਿਚਕਾਰੀਆਂ ਦੇ ਵਿੱਚ ਹੈ। ਇਹ
ਕਿੰਨਾ ਕੁ ਕਰੇਜ ਆ ਬੱਚਿਆਂ ਦਾ?
ਕਰੇਜ਼ ਬਹੁਤ ਹੈ ਜੀ।
ਬਹੁਤ ਕਰੇਜ਼ ਹੈ ਜੀ, ਇਲੈਕਟ੍ਰੋਨਿਕ ਪਿਚਕਾਰੀ ਦਾ ਬਹੁਤ ਕਰੇਜ਼ ਹੈ। ਜ਼ਿਆਦਾਤਰ ਬੜੀ ਪਿਚਕਾਰੀਆਂ ਬੱਚੇ ਪਸੰਦ ਕਰ ਰਹੇ ਨੇ, ਛੋਟੇ ਦੀ ਜਗ੍ਹਾ ਵੱਡੀ ਪਿਚਕਾਰੀਆਂ ਜ਼ਿਆਦਾ ਹੋ ਰਹੀਆਂ ਨੇ। ਨਾਲੇ ਇਲੈਕਟ੍ਰੋਨਿਕ ਜ਼ਿਆਦਾ ਪਸੰਦ ਕਰ ਰਹੇ ਨੇ ਕਿਉਂਕਿ ਨਿਊ ਆਈਟਮ ਹੈ, ਚਾਰਜ ਕਰਕੇ 2-2.5 ਘੰਟੇ ਇੱਕ ਵਾਰ 'ਚ ਚੱਲ ਜਾਂਦੀ ਹੈ ਇਹ। ਇਹਦੇ ਨਾਲ ਜ਼ੋਰ ਨਹੀਂ ਲੱਗਦਾ, ਸੋਫਟ ਹੈ, ਈਜ਼ੀ ਹੈ ਚਲਾਉਣ ਦੇ ਵਿੱਚ, ਛੋਟੇ ਤੋਂ ਛੋਟਾ ਬੱਚਾ ਵੀ ਇਹਨੂੰ ਈਜ਼ੀਲੀ ਚਲਾ ਸਕਦਾ। ਇੱਕ ਆਹ ਰੰਗ ਵਾਲੀ ਪਿਚਕਾਰੀ ਹੈ, ਇਹਦੇ ਵਿੱਚ ਸੁੱਕਾ ਗੁਲਾਲ ਆਪਾਂ ਥਰੋ ਕਰ ਸਕਦੇ ਹਾਂ, ਜਿਵੇਂ ਆਪਾਂ ਹੱਥ ਨਹੀਂ ਗੰਦੇ ਕਰਨੇ ਤਾਂ ਇਹਦੇ ਨਾਲ ਪ੍ਰੈਸ਼ਰ ਨਾਲ ਗੁਲਾਲ ਨਿਕਲਦਾ ਕਾਫੀ।
ਜੀ, ਯਾਨੀ ਕਿ ਸੁੱਕਾ ਗੁਲਾਲ ਪਾਓ, ਪ੍ਰੈਸ਼ਰ ਨਾਲ ਬਾਹਰ।
ਹਾਂਜੀ, ਜਿਵੇਂ ਪ੍ਰੈਸ਼ਰ ਨਾਲ ਸੁੱਕਾ ਗੁਲਾਲ ਨਿਕਲੇਗਾ, ਪਾਣੀ ਨਹੀਂ। ਇਹ ਸੁੱਕੇ ਗੁਲਾਲ ਵਾਲੀ ਪਿਚਕਾਰੀ ਹੈ। ਇਹਦੇ ਨਾਲ ਕਲਰਸ ਵੀ ਫ੍ਰੀ ਹੁੰਦੇ ਆ, ਵਿੱਚ ਹੀ ਫਿਲਡ ਵੀ ਹੁੰਦੇ ਆ, ਸਾਰਾ ਕੁਛ।
ਜੀ ਬਿਲਕੁਲ, ਤੁਸੀਂ ਵੇਖਿਆ ਕਿ ਤਰ੍ਹਾਂ ਤਰ੍ਹਾਂ ਦੀਆਂ ਮਾਰਕੀਟ ਦੇ ਵਿੱਚ ਪਿਚਕਾਰੀਆਂ ਨੇ, ਜਿੱਥੇ ਗਿੱਲੇ ਕਰਨ ਵਾਲੀਆਂ, ਪਾਣੀ ਵਾਲੀਆਂ ਪਿਚਕਾਰੀਆਂ ਤਾਂ ਜ਼ਰੂਰ ਵੇਖੀਆਂ ਨੇ, ਪਰ ਇਹ ਸੁੱਕੇ ਗੁਲਾਲ ਵਾਲੀਆਂ ਨੇ। ਇਸ ਦੇ ਵਿੱਚ ਸੁੱਕਾ ਗੁਲਾਲ ਪਾਓ, ਪ੍ਰੈਸ ਕਰੋ ਤੇ ਬਾਹਰ ਆ ਜਾਂਦਾ। ਸਾਡੇ ਨਾਲ ਹੋਰ ਸ਼ਹਿਰ ਵਾਸੀ ਵੀ ਮੌਜੂਦ ਨੇ, ਕਿਉਂਕਿ ਹੋਲੀ ਦਾ ਤਿਉਹਾਰ ਆ, ਹੋਲੀ ਆ ਰੰਗਾਂ ਦੀ, ਰੰਗ ਬਰੰਗੀ। ਜਦੋਂ ਹੋਲੀ ਦਾ ਤਿਉਹਾਰ ਆਉਂਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਵਿਅਕਤੀ ਕਿੱਥੋਂ ਦੀ ਲੰਘ ਗਿਆ, ਕਿਉਂਕਿ ਮੂੰਹ ਸਾਰੇ ਭਿੰਨ ਭਿੰਨ ਹੋ ਜਾਂਦੇ ਨੇ, ਲਾਲ, ਪੀਲੇ, ਚਿੱਟੇ, ਕਾਲੇ, ਅਜਿਹੇ ਜੋ ਸ਼ਕਲਾਂ ਨੇ ਉਹ ਦਿਖਾਈ ਦਿੰਦੀਆਂ ਨੇ। ਕੀ ਨਾਮ ਹੈ ਸਰ?
ਸਰਬਜੀਤ ਸਿੰਘ ਰੇਖੀ ਜੀ।
ਸਰਬਜੀਤ ਜੀ, ਹੋਲੀ ਦਾ ਤਿਉਹਾਰ ਆ ਰਿਹਾ, ਅਸੀਂ ਵੇਖਦੇ ਹਾਂ ਖਾਸ ਕਰ ਸੁਨਾਮੀ ਗੇਟ ਦੀ ਗੱਲ ਕਰ ਲਈਏ ਤਾਂ ਦੁਕਾਨਾਂ ਬੜੀ ਖੂਬਸੂਰਤ, ਬੜੇ ਮਨਮੋਹਕ ਰੰਗ ਪਏ ਨੇ, ਪਿਚਕਾਰੀਆਂ ਪਈਆਂ ਨੇ।
ਦੇਖੋ, ਸੁਨਾਮੀ ਗੇਟ ਦਾ ਬਾਜ਼ਾਰ ਜਿਹੜਾ ਹੈਗਾ, ਮੈਂ ਦੇਖਦਾ ਪੰਜਾਬ ਦਾ ਜਾਂ ਇੰਡੀਆ 'ਚ ਬੜੇ ਦੂਰ ਤੱਕ ਇਹਨਾਂ ਦਾ ਮੈਸੇਜ ਜਾਂਦਾ ਹੈ। ਜਿਹੜੇ ਦੁਕਾਨਦਾਰ ਵੀਰ ਨੇ ਬਹੁਤ, ਜਿਵੇਂ ਅਸੀਂ ਇਸ ਜਗ੍ਹਾ 'ਤੇ ਖੜ੍ਹੇ ਹਾਂ, ਇਹਦੇ ਨਾਲ ਹੋਰ ਕੁਛ ਦੁਕਾਨਦਾਰ ਨੇ। ਹੁਣ ਜਿਵੇਂ ਹਰਬਲ ਜਿਹੜੇ ਹੈਗੇ ਨੇ, ਹੋਲੀ ਦੇ ਰੰਗ ਨੇ, ਉਹਨਾਂ ਦਾ ਖਾਸ ਕਰਕੇ ਜਿਹੜਾ ਸੇਲ ਕਰ ਰਹੇ ਨੇ, ਅੱਛੀ ਗੱਲ ਹੈ। ਸਕਿਨ ਦੀ ਜਿਹੜੀ ਉਹਦੇ ਵਾਸਤੇ ਵੀ ਅੱਛੀ ਗੱਲ ਹੈ। ਤੇ ਇਹ ਜਿਹੜਾ ਇੱਦਾਂ ਦਾ ਫੈਸਟੀਵਲ, ਜਿਵੇਂ ਚਾਹੇ ਦੀਵਾਲੀ ਹੈ, ਚਾਹੇ ਇਸ ਤਰ੍ਹਾਂ ਦੇ ਰੰਗਾਂ ਦਾ ਤਿਉਹਾਰ ਨੇ, ਆਪਾਂ ਨੂੰ ਆਪਸੀ ਮਿਲ ਕੇ ਜੇ ਕਿਸੇ ਦੀ ਗਿਲਾ ਸ਼ਿਕਵਾ ਰੰਜਿਸ਼ ਆ, ਉਹਨੂੰ ਮਿਟਾ ਕੇ ਆਪਾਂ ਨੂੰ ਇੱਕ ਮੁੱਖ ਹੋ ਕੇ ਇਸ ਚੀਜ਼ ਦੇ ਤਿਉਹਾਰ ਮਨਾਉਣੇ ਚਾਹੀਦੇ ਨੇ। ਜਿਵੇਂ ਵਰਿੰਦਾਵਨ ਦੀ ਜਿਹੜੀ ਹੋਲੀ ਹੈ, ਬੜੀ ਦੂਰ ਤੱਕ ਮਸ਼ਹੂਰ ਹੈ। ਆਪਣੇ ਆਪਣੇ ਤਰੀਕੇ ਲੋਕ ਮਤਲਬ ਮੈਂ ਇਸ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਬਹੁਤ ਲੋਕ ਨੇ ਇਸ ਦਿਨ ਜਿਹੜਾ ਹੱਲਾ ਗੁੱਲਾ ਕਰਕੇ ਦੂਜੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਉਹ ਚੀਜ਼ ਨਹੀਂ ਕਰਨਾ ਚਾਹੀਦੀ। ਤਾਂ ਪਿਛਲੇ ਵਾਰੀ ਵੀ ਜਿਹੜਾ ਪ੍ਰਸ਼ਾਸਨਿਕ ਤੌਰ ਤੇ ਕਾਫੀ ਸਖਤ ਪ੍ਰਬੰਧ ਕੀਤੇ ਗਏ ਸੀ ਤੇ ਉਮੀਦ ਕਰਦਾ ਜਿਵੇਂ ਪ੍ਰਸ਼ਾਸਨਿਕ ਤੌਰ ਤੇ ਸਾਡੇ ਐਸਐਸਪੀ ਸਾਹਿਬ ਸਰਤਾਜ ਸਿੰਘ ਚਹਿਲ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਡਿਸਟ੍ਰਿਕਟ ਲੈਵਲ ਦਾ ਸੰਚਾਲਨ ਕਰ ਰਹੇ ਨੇ, ਅੱਗੇ ਵੀ ਉਹ ਜਿਹੜੀ ਆਪਣੀ ਜਿਹੜੀ ਟੀਮ ਨਾਲ ਜਿਹੜੀ ਹੈਗੀ ਸਾਨੂੰ ਪੂਰੀ ਸੇਫਟੀ ਦੇਣਗੇ ਜੀ।
ਜੀ ਬਿਲਕੁਲ, ਚਾਹੇ ਦੁਕਾਨਦਾਰ ਹੋਣ, ਸ਼ਹਿਰ ਵਾਸੀ ਹੋਣ, ਉਹਨਾਂ ਨੇ ਕਿਹਾ ਕਿ ਸੰਗਰੂਰ ਦਾ ਦਿਲ ਕਿਹਾ ਜਾਣ ਵਾਲਾ ਸੁਨਾਮੀ ਗੇਟ, ਸੁਨਾਮੀ ਗੇਟ ਚਾਹੇ ਦੀਵਾਲੀ ਹੋਵੇ ਜਾਂ ਹੋਲੀ ਹੋਵੇ ਤਾਂ ਇੱਥੇ ਜੋ ਦੁਕਾਨਾਂ ਨੇ 2-3 ਦਿਨ ਪਹਿਲਾਂ ਸਜੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਰ੍ਹਾਂ ਤਰ੍ਹਾਂ ਦੇ ਰੰਗ ਪਏ ਨੇ, ਮਨਮੋਹਕ ਰੰਗ ਨੇ, ਰੰਗ ਵੀ ਉਹ ਨੇ ਜੋ ਕਿ ਨੁਕਸਾਨ ਨਹੀਂ ਕਰਦੇ। ਇਲੈਕਟ੍ਰੋਨਿਕ ਪਿਚਕਾਰੀਆਂ ਦਾ ਹੁਣ ਜ਼ਮਾਨਾ ਆ ਗਿਆ। ਜਿਸ ਤਰ੍ਹਾਂ ਆਖਿਆ ਜਾਵੇ ਤਾਂ ਹੁਣ ਕੁਝ ਕਰਨ ਦੀ ਲੋੜ ਨਹੀਂ, ਤਾਂ ਸਿਰਫ ਬਟਨ ਕਲਿੱਕ ਕਰਨਾ, ਛੋਟਾ ਬੱਚਾ ਵੀ ਉਸ ਨੂੰ ਚਲਾ ਸਕਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।